ਇਹ ਹੋਲਾ ਮਹੱਲਾ ਗੁਰੂ ਖਾਲਸਾ ਜੀ, ਇਹ ਭਗਤ ਪ੍ਰਹਿਲਾਦ ਦੇ ਨਾਲ ਜਾ ਕੇ ਜੁੜਦਾ ਏ। ਜਿਹੜਾ ਭਗਤ ਪ੍ਰਹਿਲਾਦ ਸੀ, ਉਹਦੀ ਭੂਆ ਸੀ, ਉਹਦਾ ਨਾਮ ਸੀ ਹੋਲਿਕਾ। ਉਹ ਕਹਿੰਦੀ ਸੀ ਕਿ ਮੈਂ ਵਰਦਾਨ ਲਿਆ ਏ ਤੇ ਮੇਰੇ ਕੋਲ ਐਸਾ ਲੋਹੇ ਦਾ ਕਵਚ ਹੈ, ਮੈਂ ਉਹ ਲੈ ਕੇ ਅੱਗ ਵਿੱਚ ਬੈਠ ਜਾਵਾਂ ਤੇ ਅੱਗ ਮੈਨੂੰ ਨਹੀਂ ਸਾੜਦੀ। ਜੇ ਤੂੰ ਆਪਣਾ ਪੁੱਤ ਮਾਰਨਾ ਹੀ ਹੈ, ਆਪਣੇ ਭਰਾ ਨੂੰ ਹਰਨਾਕਸ਼ ਨੂੰ ਕਹਿੰਦੀ ਸੀ, ਤੇ ਤੂੰ ਮੈਨੂੰ ਆਪਣਾ ਪੁੱਤ ਦੇ ਦੇ ਤੇ ਮੈਂ ਬੈਠ ਜਾਨੀ ਆ ਲੈ ਕੇ, ਆਪਣੇ ਉੱਪਰ ਮੈਂ ਕਵਚ ਲੈ ਲਾਂਗੀ, ਇਹਦੇ ਤੇ ਕਵਚ ਦੇਵਾਂਗੀ ਨਾ ਤੇ ਇਹ ਸੜ ਜਾਵੇਗਾ ਤੇ ਮੈਂ ਸੜਾਂਗੀ ਨਹੀਂ। ਉਹ ਹਵਾ ਆਈ ਤੇ ਕਵਚ ਉੱਡ ਕੇ ਭਗਤ ਪ੍ਰਹਿਲਾਦ ਦੇ ਉੱਪਰ ਚਲਿਆ ਗਿਆ, ਹੋਲਿਕਾ ਸੜ ਗਈ। ਇਹ ਲੋਹੜੀ ਵਾਲੇ ਦਿਨ ਬੈਠੀ ਸੀ ਤੇ ਗੁਰੂ ਖਾਲਸਾ ਜੀ ਹੋਲੇ ਮਹੱਲੇ ਤੱਕ ਇਹ ਸੜਦੀ ਰਹੀ। ਲੋਕਾਂ ਨੇ ਕਿਹਾ, ਕੀ ਇਹਨੇ ਲੋਹੜਾ ਮਾਰਿਆ ਏ? ਕਹਿੰਦੇ ਉਸ ਸਮੇਂ ਤੋਂ ਲੋਹੜੀ ਬਣ ਗਈ। ਫਿਰ ਇਹ 2-3 ਮਹੀਨੇ ਦਾ ਵਕਬਾ ਸੀ ਤੇ ਇਹ ਹੋਲਿਕਾ ਦੇ ਨਾਮ ਦੇ ਉੱਤੇ ਫਿਰ 5-7 ਦਿਨ ਇਹਨਾਂ ਨੇ ਨੀਅਤ ਕਰ ਲਏ ਕਿ ਇਹ ਮਾੜੇ ਦਿਨ ਨੇ। ਇਹਦੇ ਵਿੱਚ ਭਗਤ ਪ੍ਰਹਿਲਾਦ ਦੇ ਉੱਪਰ ਹੋਲਿਕਾ ਨੇ ਅਤਿਆਚਾਰ ਕੀਤਾ ਹੈ, ਉਹ ਹੋਲੀਆਂ ਮਨਾਉਣ ਲੱਗ ਪਏ। ਬਾਅਦ ਵਿੱਚ ਗੁਰੂ ਖਾਲਸਾ ਜੀ ਇੱਕ ਦੂਜੇ ਦੇ ਉੱਪਰ ਰੰਗ ਫੇਂਕਣਾ, ਇਸ ਤਰੀਕੇ ਦੇ ਨਾਲ ਘੱਟਾ ਮਿੱਟੀ ਸੁੱਟਣਾ, ਇਹ ਸ਼ੂਦਰ ਤਿਉਹਾਰ ਮਨਾਉਣ ਲੱਗ ਪਏ। ਤੇ ਹੋਰ ਇਸ ਇਤਿਹਾਸ ਵਿੱਚ ਬਹੁਤੀ ਦਿਲਚਸਪੀ ਨਹੀਂ ਸੀ ਲੈਂਦੇ। ਕਹਿੰਦੇ ਸੀ ਇਹ ਦੈਂਤਾਂ ਦਾ, ਸ਼ੂਦਰਾਂ ਦਾ ਤਿਉਹਾਰ ਹੈ। ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਗਰੀਬਾਂ ਦੇ ਤਿਉਹਾਰ ਨੂੰ ਰੰਗਤ ਦੇ ਕੇ ਹੋਲਾ ਮਹੱਲਾ ਬਣਾ ਦਿੱਤਾ। ਇਹ ਹੋਲੀਆਂ ਦੇ ਵਿੱਚ ਗੁਰੂ ਖਾਲਸਾ ਜੀ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਹਦਾ ਜਾਪ ਕਰਨਾ ਚਾਹੀਦਾ ਹੈ, ਵੱਧ ਤੋਂ ਵੱਧ ਇਹ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ। ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ, ਸੱਚੇ ਪਾਤਸ਼ਾਹ ਜੀ, ਜਿਵੇਂ ਆਪ ਜੀ ਨੇ ਪ੍ਰਹਿਲਾਦ ਦੀ ਰੱਖਿਆ ਕੀਤੀ, ਸਾਡੀ ਵੀ ਰੱਖਿਆ ਕਰੋ। ਤਾਂ ਸਤਿਗੁਰੂ ਸਾਹਿਬ ਜੀ ਰੱਖਿਆ ਕਰਦੇ ਵੀ ਨੇ, ਦਇਆ ਕਰਦੇ ਵੀ ਨੇ।